ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸੀ.ਆਈ.ਏ ਸਟਾਫ-2 ਅੰਮ੍ਰਿਤਸਰ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ 150 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ। ਤਾਂ ਇਸ ਮੌਕੇ ਪੁਲਿਸ ਅਧਿਕਾਰੀ ਰਾਜੇਸ਼ ਕੁਮਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪੁਲਿਸ ਪਾਰਟੀ ਦੇ ਵੱਲੋਂ ਗਸ਼ਤ ਦੌਰਾਨ ਬਲਵਿੰਦਰ ਸਿੰਘ ਉਰਫ ਬਿੱਲਾ ਨੂੰ ਕਾਬੂ ਕਰਕੇ ਇਸ ਦੇ ਪਾਸੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਤਾਂ ਉਸਦੀ ਸ਼ੁਰੂਆਤੀ ਪੁੱਛਗਿੱਛ ਦੌਰਾਨ ਇਸ ਨੇ ਦੱਸਿਆ ਹੈ ਕਿ ਇਹ ਹੈਰੋਇਨ ਸਨੀ ਦੇ ਕੋਲੋਂ ਖਰੀਦੀ ਹੈ। ਗ੍ਰਿਫਤਾਰ ਦੋਸ਼ੀ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਸ ਪਾਸੋਂ ਬਰੀਕੀ ਦੇ ਨਾਲ ਪੁੱਛਗਿੱਛ ਕਰਕੇ ਇਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਬਾਰੇ ਪਤਾ ਕੀਤਾ ਜਾਵੇਗਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਸ ਦੇ ਖਿਲਾਫ ਐਕਸਾਈਜ਼ ਵਿਭਾਗ ਦੇ ਵਿੱਚ ਪਹਿਲਾਂ ਵੀ 3 ਮਾਮਲੇ ਦਰਜ ਨੇ।
ਇਹ ਸੀਪੀ ਸਾਹਿਬ ਦੇ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ 'ਤੇ ਕੱਲ੍ਹ ਸਾਡੀ ਪੁਲਿਸ ਪਾਰਟੀ ਨੂੰ ਉਦੋਂ ਸਫਲਤਾ ਮਿਲੀ ਜਦੋਂ ਉਹ ਭੈਣੀ ਭਾਸਰਕੇ ਗਸ਼ਤ ਦੇ ਦੌਰਾਨ ਇੱਕ ਮੋਨੇ ਨੌਜਵਾਨ ਨੂੰ ਕਾਬੂ ਕੀਤਾ, ਜਿਸ ਦਾ ਨਾਮ ਬਲਵਿੰਦਰ ਇਲਿਸ ਬਿੱਲਾ ਪੁੱਛਗਿੱਛ ਸਾਹਮਣੇ ਆਇਆ। ਜਦੋਂ ਉਹਦੀ ਤਲਾਸ਼ੀ ਲਈ ਗਈ, ਉਹ ਤਾਂ ਉਹਦੇ ਕੋਲ 150 ਗ੍ਰਾਮ ਹੈਰੋਇਨ ਰਿਕਵਰ ਹੋਈ।
ਸਰ, ਇਹ ਪਹਿਲਾਂ
ਉਹਦੀ ਉਹ ਇਸ 'ਤੇ ਬਿੱਲੇ 'ਤੇ ਜਿਹੜਾ ਹੈਗਾ ਹੋਰ ਵੀ ਐਕਸਾਈਜ਼ ਐਕਟ ਦੇ 3-4 ਮੁਕੱਦਮੇ ਦਰਜ ਨੇ। ਬਾਕੀ ਬੈਕਵਰਡ ਅਤੇ ਫਾਰਵਰਡ ਲਿੰਕ ਇਹਦੇ ਦੇਖੇ ਜਾ ਰਹੇ ਨੇ ਕਿ ਕਿੱਥੋਂ ਲੈ ਕੇ ਆਇਆ, ਇਹ ਕਿਸੇ ਨੂੰ ਸਪਲਾਈ ਕਰਨ ਜਾ ਰਿਹਾ ਸੀਗਾ। ਇਸ ਕਰਕੇ ਇਹਦਾ 2 ਦਿਨ ਦਾ ਰਿਮਾਂਡ ਲਿਆ, ਹੋਰ ਅਗਲੀ ਪੁੱਛਗਿੱਛ 'ਚ ਤੈਨੂੰ ਕਲੀਅਰ ਕੀਤਾ ਜਾਊਗਾ।
ਸਰ, ਪਹਿਲਾਂ ਕਿੰਨੇ ਪਰਚੇ ਦਰਜ ਹੈ ਜੀ?
ਇਹਦੇ ਤੇ ਦੋ ਤਿੰਨ ਐਕਸਾਈਜ਼ ਦੇ ਮੁਕੱਦਮੇ ਦਰਜ ਨੇ, ਕਿਉਂਕਿ ਕੱਲ੍ਹ ਹੁਣ ਇਹਦਾ ਇੱਕ ਜਿਹੜਾ ਪਰਚਾ ਜਿਹੜਾ NDPS act ਦਾ ਦਿੱਤਾ ਛਾੜੇ, ਤਾਂ ਇਹ 150 ਦੀ ਰਿਕਵਰੀ ਹੋਈ ਹੈ, 150 ਗ੍ਰਾਮ ਦੀ।
ਠੀਕ, ਤਾਂ ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ?
ਬਾਕੀ ਅਗਲੀ ਤਫਤੀਸ਼ ਹਾਲੇ ਹੋਰ ਰਿਮਾਂਡ ਦੇ ਦੌਰਾਨ।
ਦੇਖਿਆ ਜਾਵੇ ਸਰ, ਜਿੱਥੇ ਇਹਦੀ ਰਿਹਾਇਸ਼ ਹੈ ਉੱਥੇ ਬਹੁਤ ਇਹ ਹੀਰੋਇਨ ਦਾ ਧੰਦਾ ਹੈ। ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਉਹਨਾਂ ਨੂੰ?
ਉੱਥੇ ਇਹ ਜਿਹੜੇ ਇਹਦੇ ਨਾਲ ਦਾ ਸੰਨੀ, ਜਿਹੜਾ ਇਹਦੇ ਨਾਲ ਦਾ ਮੁੰਡਾ ਹੈਗਾ, ਉਹ ਵੀ ਉੱਥੇ ਦਾ ਹੀ ਹੈ। ਇਸ ਕਰਕੇ ਜਿਹੜਾ ਉਹਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਇਹ ਫੜਿਆ ਗਿਆ, ਉਹ ਤੋਂ ਅੱਗੇ ਹੋਰ ਖੁਲਾਸੇ ਹੋਣਗੇ ਵੀ ਉਹ ਅੱਗੇ ਕਿੱਥੋਂ ਲੈ ਕੇ ਆਉਂਦਾ।
ਹੋਰ ਸਰ, ਜਿਹੜੇ ਇਹਨਾਂ ਦੇ ਲਾਗੇ ਛਾਗੇ ਹੀਰੋਇਨ ਦਾ ਕੰਮ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਸੇਜ ਵੀ ਨਸ਼ੇ ਦੇ ਸਖਤ ਖਿਲਾਫ ਹੈਗੀ, ਸਾਡੇ ਸੀਪੀ ਸਾਹਿਬ ਦੇ ਨਿਰਦੇਸ਼ ਨੇ, ਉਹਦੇ 'ਤੇ SHO Chhehata ਵੀ ਆਪਣੀ ਰੋਜ਼ ਦੇ ਰੋਜ਼ ਰੇਡ ਕਰ ਰਹੇ ਨੇ, ਸਾਡੀ CA 2 ਵੀ ਰੇਡ ਕਰ ਰਹੀ ਹੈ। ਤਾਂ ਅੰਮ੍ਰਿਤਸਰ ਦੀ ਪੁਲਿਸ ਤਕਰੀਬਨ ਸਾਰਾ ਤਕਰੀਬਨ ਹਰ ਰੋਜ਼ ਕਿਤੇ ਨਾ ਕਿਤੇ ਰੋਜ਼ ਐਨਡੀ ਦਾ ਪਰਚਾ ਹੋ ਰਿਹਾ।
ਸਰ, ਉਹ ਬੰਦਾ ਆਪ ਵੀ ਪੀਣ ਦਾ ਆਦੀ?
ਨਹੀਂ, ਆਪ ਨਹੀਂ ਪੀਂਦਾ ਸੀਗਾ। ਉਹ ਏਜਡ ਹੈਗਾ, ਇਹ 50 ਕੁ ਸਾਲ ਦਾ ਹੈਗਾ, ਪਰ ਇਹ ਅੱਗੇ ਸਪਲਾਈ ਕਰਕੇ ਵਿੱਚੋਂ ਕੁਛ ਪੈਸੇ ਵਿੱਚੋਂ ਕਮਾਉਂਦਾ ਸੀਗਾ। ਅਗਲੇ ਬੰਦੇ ਜਿਹੜੇ ਹੈਗੇ ਉਹਨਾਂ ਦਾ ਮਡੋਕਰ ਸੀਗਾ ਇਹ।